ਖਮਾਣੋ ਦੇ ਨਜ਼ਦੀਕੀ ਪਿੰਡ ਨਾਨੋਵਾਲ ਕਲਾਂ ਵਿਖੇ ਵਰਿੰਦਰ ਸਿੰਘ USA ਸੋਹੀ ਪਰਿਵਾਰ ਫਰੈਂਡਜ਼ ਫਾਊਂਡੇਸ਼ਨ NGO ਵੱਲੋਂ ਪਿੰਡ ਨਾਨੋਵਾਲ ਕਲਾਂ ਦੇ ਆਮ ਆਦਮੀ ਕਲੀਨਿਕ ਵਿੱਚ 11ਵਾਂ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਹਰਬੰਸ ਸਿੰਘ ਪੰਧੇਰ, ਸਾਬਕਾ ਚੇਅਰਮੈਨ ਬਲਾਕ ਸੰਮਤੀ ਖਮਾਣੋ ਨੇ ਕੀਤਾ। ਇਸ ਕੈਂਪ ਵਿੱਚ 325 ਵਿਅਕਤੀਆਂ ਦੀ ਜਾਂਚ ਉਪਰੰਤ ਲੋੜਵੰਦ ਤੇ ਗਰੀਬ ਮਰੀਜ਼ਾਂ ਨੂੰ ਦਵਾਈਆਂ ਤੇ ਮੁਫਤ ਐਨਕਾਂ ਵੀ ਦਿੱਤੀਆਂ ਗਈਆਂ ਅਤੇ 48 ਉਹਨਾਂ ਵਿਅਕਤੀਆਂ ਦੀ ਚੋਣ ਕੀਤੀ ਗਈ ਹੈ ਜਿਨ੍ਹਾਂ ਦੇ ਚਿੱਟੇ ਮੋਤੀਏ ਤੇ ਮੁਫਤ ਆਪਰੇਸ਼ਨ ਤੇ ਮੁਫਤ ਲੈਂਜ ਪਾਏ ਜਾਣਗੇ। ਇਸ ਮੌਕੇ ਤੇ ਹੋਰ ਬਿਮਾਰੀਆਂ ਦਾ ਵੀ ਟੈਸਟ ਕੀਤਾ ਗਿਆ।
ਪਿੰਡ ਕਿਹੜਾ ਆਪਣਾ ਜੀ?
ਨਾਨੋਵਾਲ।
ਨਾਨੋਵਾਲ ਕਿਹੜਾ ਜ਼ਿਲ੍ਹਾ ਪੈਂਦਾ ਜੀ?
ਆਪਣਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ, ਠੀਕ ਹੈ।
ਅੱਜ ਇੱਥੇ ਤੁਸੀਂ ਕੈਂਪ ਤੇ ਪਹੁੰਚੇ ਹੋ?
ਤਹਿਸੀਲ ਖਮਾਣੋ।
ਨਹੀਂ, ਅੱਜ ਇੱਥੇ ਕੈਂਪ ਤੇ ਪਹੁੰਚੇ ਹੋ ਕਿ ਦਵਾਈ ਲੈਣੇ ਹੋ ਜਾਂ ਕੀ ਕਰਨਾ ਹੈ?
ਮੇਰੇ ਅੱਖ ਦੇ ਲੈਂਸ 'ਚ ਮੇਰੇ ਲੜਕੀ ਜਾਂਦਾ ਤਾ ਇੱਕ ਮੈਂ।
ਅੱਛਾ ਜੀ।
ਦਿਖਾ ਕੇ ਆਇਆ, ਉਹਨਾਂ ਨੇ ਦਵਾਈ ਦੇ ਦਿੱਤੀ ਮੈਨੂੰ।
ਅੱਛਾ ਜੀ, ਬਿਲਕੁਲ ਫ੍ਰੀ ਦਿੱਤੀ ਹੈ ਜੀ?
ਆਪਣੀ ਜੀ।
ਅੱਛਾ, ਕੋਈ ਪੈਸਾ ਤਾਂ ਨਹੀਂ ਲਿਆ?
ਬਹੁਤ ਧੰਨਵਾਦ ਹੈ ਇਹਨਾਂ ਦਾ ਜੀ, ਬਹੁਤ ਬਹੁਤ। ਇਹੋ ਜਿਹਾ ਤਾਂ ਮਾਲਕ ਬੱਚਿਆਂ ਨੂੰ ਜਨਮ ਦੇਵੇ, ਮਾਲਕ ਬੜਾ ਜਨਮ।
ਅੱਜ ਫਰੈਂਡਸ ਫਾਊਂਡੇਸ਼ਨ ਵੱਲੋਂ ਪਿੰਡ ਨਗਰ ਨਾਨੋਵਾਲ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਜਾਂਚ ਆਪਰੇਸ਼ਨ ਕੈਂਪ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਵੱਖ-ਵੱਖ ਅੱਖਾਂ ਦੇ ਰੋਗਾਂ ਦੇ ਮਰੀਜ਼ ਜਿਹੜੇ ਹੈਗੇ ਨੇ, ਆ ਕੇ ਉਹ ਆਪਣਾ ਚੈੱਕਅਪ ਕਰਾ ਰਹੇ ਨੇ। ਜਿਹਦੇ ਵਿੱਚ ਕੀ ਹੈ, ਜਦੋਂ ਅੱਖਾਂ ਦੀ ਜਾਂਚ ਹੋਣੀ ਹੈ ਤਾਂ ਉਹਦੇ ਨਾਲ ਹੀ ਉਹਨਾਂ ਨੂੰ ਜਿਹੜਾ ਹੈਗਾ ਵੱਖ-ਵੱਖ ਬਿਮਾਰੀਆਂ ਜਿਵੇਂ ਚਿੱਟਾ ਮੋਤੀਆ, ਕਾਲਾ ਮੋਤੀਆ, ਨਖੂਨਾ, ਪੜਵਾਲ, ਕੁੱਕਰੇ ਤੇ ਹੋਰ ਅਨੇਕਾਂ ਬਿਮਾਰੀਆਂ ਜਿਹੜੀਆਂ ਉਹਦੇ ਬਾਰੇ ਉਹਨਾਂ ਨੂੰ ਗਿਆਨ ਦਿੱਤਾ ਗਿਆ। ਉਸ ਦੇ ਨਾਲ ਹੀ ਉਹਨਾਂ ਦਾ ਜਿਹੜਾ ਹੈਗਾ ਇਲਾਜ ਕੀਤਾ ਗਿਆ। ਅੱਖਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਦਵਾਈਆਂ ਜਿਹੜੀਆਂ ਮੁਫਤ ਕੈਂਪ ਵੱਲੋਂ ਦਿੱਤੀਆਂ ਗਈਆਂ ਨੇ। ਉਸ ਤੋਂ ਬਿਨਾਂ ਐਨਕਾਂ ਮੁਫਤ ਦਿੱਤੀਆਂ ਜਾਣੀਆਂ ਨੇ। ਚਿੱਟੇ ਮੋਤੀਏ ਦੇ ਆਪਰੇਸ਼ਨ ਦੇ ਜਿਹੜੇ ਮਰੀਜ਼ ਨੇ, ਉਹਨਾਂ ਨੂੰ ਸ਼ੰਕਰਾ eyehospital ਵੱਲੋਂ ਉੱਥੇ ਉਹਨਾਂ ਦਾ ਮਤਲਬ ਆਪਰੇਸ਼ਨ ਹੋਣਾ ਹੈ ਤੇ ਉਸ ਤੋਂ ਬਿਲਕੁਲ ਫ੍ਰੀ ਹੈ। ਤੇ ਇਸ ਤਰ੍ਹਾਂ ਇਸ ਇਲਾਕੇ ਨੂੰ ਇਸ ਵੱਧ ਤੋਂ ਵੱਧ ਲੋਕਾਂ ਨੇ ਜਿਹੜਾ ਹੈਗਾ ਇੱਥੇ ਪਹੁੰਚ ਕੇ ਉਹਨਾਂ ਨੇ ਆਪਣਾ ਇਲਾਜ ਕਰਾਇਆ। ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈਗਾ ਸ਼੍ਰੀ ਵਰਿੰਦਰ ਸੋਹੀ ਜੀ ਦਾ, ਜਿਹੜੇ ਕਿ USA ਦੇ ਨੇ। ਉਹਨਾਂ ਦੇ ਪਰਿਵਾਰ ਸਰਦਾਰ ਗੁਰਮੁਖ ਸਿੰਘ ਸੋਹੀ ਜੀ, ਸੁਦਾਗਰ ਸਿੰਘ ਤੇ ਸਰਦਾਰ ਗੁਰਨਾਮ ਸਿੰਘ ਹੋਣੀ ਤੇ ਹੋਰ ਅਨੇਕਾਂ ਸ਼ਖਸੀਅਤਾਂ, ਨਗਰ ਪੰਚਾਇਤ ਨਾਨੋਵਾਲ ਵੱਲੋਂ ਜੋ ਯੋਗਦਾਨ ਪਾਇਆ ਜਾ ਰਿਹਾ ਹੈ, ਲੰਗਰ ਬਿਲਕੁਲ ਫ੍ਰੀ ਹੈ, ਮੁਫਤ ਦਿੱਤਾ ਜਾ ਰਿਹਾ ਹੈ, ਚਾਹ ਦਾ ਪ੍ਰਬੰਧ ਕੀਤਾ ਗਿਆ, ਦਵਾਈਆਂ ਦਾ ਸਾਰਾ ਪ੍ਰਬੰਧ ਕੀਤਾ ਗਿਆ। ਤੇ ਇਸੇ ਤਰ੍ਹਾਂ ਜਿਹੜੇ ਫਰੈਂਡਸ ਫਾਊਂਡੇਸ਼ਨ ਸਮਰਾਲਾ ਦੇ ਸਾਰੇ ਮੈਂਬਰ ਜਿਹੜੇ ਹੈਗੇ ਨੇ, ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਏ ਨੇ ਤੇ ਹਰ ਤਰ੍ਹਾਂ ਦਾ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ।
ਐਸੋਸੀਏਸ਼ਨ ਸਮਰਾਲਾ ਵੱਲੋਂ ਲਗਾਇਆ ਜਾ ਰਿਹਾ ਤੇ ਸ਼ੰਕਰ eyehospital ਲੁਧਿਆਣਾ ਦੇ ਸਹਿਯੋਗ ਨਾਲ ਬਹੁਤ ਵਧੀਆ ਪਿਛਲੇ ਸਾਲਾਂ ਤੋਂ ਕੈਂਪ ਚੱਲ ਰਿਹਾ ਹੈ। ਪਰਮਾਤਮਾ ਕਰੇ ਜਿਹੜੇ ਵੀ ਮਰੀਜ਼ ਆਏ ਆ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ ਜਾਂ ਜਿਨ੍ਹਾਂ ਦੀ ਨਿਗਾਹ ਵਾਸਤੇ ਕੀਤੀ ਆ ਵੀ ਬਹੁਤ ਵਧੀਆ ਉਹਨਾਂ ਦੀ ਨਿਗਾਹ ਮਿਹਰ ਕਰੇ। ਸਾਰੇ ਆਉਣ ਵਾਲੇ ਸਾਰੇ ਸੰਗਤਾਂ ਦਾ, ਸ਼ੰਕਰ ਹਸਪੀਟਲ ਦਾ, ਫੈਡਰੇਸ਼ਨ ਦਾ ਸਭ ਬਹੁਤ ਬਹੁਤ ਧੰਨਵਾਦ ਸਰ।